ਇੱਕ ਬਾਣੀਆਂ ਦਾ ਮੁੰਡਾ ਹੁੰਦਾ ਸੀ, ਸਾਡੇ ਨਾਲ ਰਹਿੰਦਾ ਅਨੋਜ਼, ਉਹਨੇ ਮੈਨੂੰ ਕਹਿਣਾ, ਬਾਬਾ ਯਾਰ ਮਾਲ ਨਾ ਖਾਇਆ ਕਰੋ, ਬਾਬਾ ਯਾਰ ਮਾਲ ਨਾ ਖਾਇਆ ਕਰੋ।
ਹਾਂ।
ਮੈਂ ਕਿਹਾ ਯਾਰ ਇਹਨੂੰ ਵੀ ਖਵਾ।
ਹਾਂ।
ਮੈਂ ਗੋਲੀ ਜਿਹੀ ਵੱਟ ਕੇ ਦੇਤੀ, ਮੈਂ ਕਿਹਾ ਇੰਨਾ ਕੁ ਖਾ। ਦੂਜੇ ਦਿਨ ਆ ਕੇ ਕਹਿੰਦਾ ਹੁਣ ਪਤਾ ਲੱਗਿਆ ਕਾਹਤੋਂ ਖਾਂਦੇ ਆ। ਮੈਂ ਕਿਹਾ ਕਿਉਂ?
ਹਾਂ।
ਕਹਿੰਦਾ ਸਾਲਾ ਆਪ ਦਾ ਆਪ ਨੂੰ ਹੀ ਪਿਆਰ ਆਈ ਜਾਵੇ ਬਾਈ। ਕਹਿੰਦਾ ਕੱਲ ਯਾਰ, ਕਹਿੰਦਾ ਆਪ ਨੂੰ ਹੀ ਮੈਂ ਐਂ ਕਰੀ ਜਾਵਾਂ, ਕਹਿੰਦਾ ਮੈਨੂੰ ਸਾਲਾ ਇੰਨਾ ਚੰਗਾ ਲੱਗਿਆ ਆਪ ਦਾ ਹੀ ਯਾਰ ਪਿਆਰ ਆਈ ਜਾਵੇ ਯਾਰ। ਕਹਿੰਦਾ ਦੂਜੇ ਨਾਲ ਸੁਆਹ ਲੜਨਾ ਬਾਈ ਯਾਰ। ਮੈਂ ਕਿਹਾ ਆਮਲੀ ਨਹੀਂ ਲੜਦਾ, ਨਾ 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 ਬਾਬਾ, ਉਹਨੂੰ ਤਾਂ ਯਾਰ ਸਾਹਮਣੇ ਵਾਲਾ ਜੇ ਗਾਲ ਵੀ ਕੱਢੇ ਉਹ ਵੀ ਤੇ ਨਾ ਕੱਢ ਨਾ ਕੱਢ, ਹੈਂ ਵੀ, ਕਿਉਂਕਿ ਉਹਦਾ ਮਨ ਸ਼ਾਂਤ ਹੋਇਆ ਹੁੰਦਾ, ਭਰਪੂਰ ਹੁੰਦਾ, ਉਹਦੀ ਲੈਬ ਲੱਗੀ ਹੁੰਦੀ ਰੱਬ ਨਾਲ।
ਅਮਲੀ ਲੜਦਾ ਹੈ।
ਜਿਵੇਂ ਹੁਣ ਚਿੱਟੇ ਚੁੱਟੇ ਵਾਲੇ ਉਹਨਾਂ ਨੂੰ ਤਾਂ ਦਿਸਣੋਂ ਹਟ ਜਾਂਦਾ,
ਇਹਦਾ ਦਿਸਣੋਂ ਹਟ ਜਾਂਦਾ। ਹਾਂ।
ਇਹ ਤਾਂ ਫਿਰ ਹੁਣ ਐ ਵੀ ਜੇਬ ਵੀ ਕੱਟ ਲੈਂਦੇ ਭਰਾਵਾ।
ਇਹ ਤਾਂ ਡਾਂਗ ਵੀ ਮਾਰਦੇ ਆ।
ਹਾਂ, ਇਹ ਖੋਹ ਖੱਚ ਵੀ ਕਰਦੇ ਆ।
ਫੀਮ ਭੁੱਕੀ ਵਾਲਾ ਨਹੀਂ ਕਰਦਾ ਹੈ।
ਫੀਮ ਭੁੱਕੀ ਵਾਲਾ ਨਾ ਕਿਸੇ ਬੁੜੀ ਕੁੜੀ ਨੂੰ ਮਾੜਾ ਕਹੇ, ਉਹਦਾ ਘਰ ਵਾਲੀ ਨੂੰ ਭੈਣ ਕਹਿਣ ਤੱਕ ਜਾਂਦਾ ਯਾਰ। ਜਦੋਂ ਭਰਪੂਰ ਹੋਇਆ ਹੁੰਦਾ ਬਾਈ, ਉਹਨੇ ਦੂਜਿਆਂ ਨੂੰ ਕੀ ਮਾੜਾ ਕਹਿਣਾ ਯਾਰ, ਹੈਨਾ? ਕਿਉਂਕਿ ਉਹਦੇ ਇੰਜਣ ਵੱਜਿਆ ਹੁੰਦਾ ਉਹਦਾ, ਉਹਦੀ ਲੈਬ ਇਹੋ ਜਿਹੀ ਹੁੰਦੀ ਹੈ ਕਿ ਜਿਹੜਾ ਮਾਲ ਹੈ ਉਹਨੂੰ ਖਾ ਕੇ ਅੰਦਰੋਂ ਚਾਅ ਹੀ ਚੜਿਆ ਰਹਿੰਦਾ।
ਹਾਂ। ਹੂੰ।
ਜਦੋਂ ਮਾੜਾ ਜਿਹਾ ਡਾਊਨ ਹੁੰਦਾ ਉਦੋਂ ਹੀ ਹੋਰ ਮਾਰਦਾ ਟਿੱਚ, ਗੱਡੀ ਫੇਰ ਉੱਥੇ ਹੀ।
ਹੂੰ।
ਪਹਿਲਾਂ ਵਾਲੇ ਅਮਲੀ ਤਾਂ ਕਈ ਕਹਿੰਦੇ ਹੁੰਦੇ ਸੀ ਨਾ ਵੀ ਜ਼ਿਆਦੇ ਹੋ ਗਿਆ।
ਹਾਂ।
ਜੇ ਹੁਣ ਕੋਈ ਟਰੱਕ ਡਰਾਈਵਰ ਹੁੰਦੇ ਸੀਗੇ ਐਂ ਖਾ ਲੈਣਾ ਜ਼ਿਆਦੇ, ਆਏ 10 ਕੁ ਮਿੰਟ ਮੈਨੂੰ ਪੈ ਲੈਣ ਦੇ, ਵੱਧ ਹੋ ਗਿਆ, ਮੈਂ ਪੈ ਗਿਆ ਤਾਂ ਘਟ ਗਿਆ।
ਹਾਂ ਹਾਂ। ਹਾਂ। ਹੂੰ। ਹੂੰ।
ਹਲੋ ਨਸ਼ਾ ਡਾਊਨ ਹੋ ਗਿਆ, ਲਿਆ ਥੋੜਾ ਜਿਹਾ ਖਾਈਏ, ਫੇਰ ਵੱਧ ਹੋ ਗਿਆ।
ਹੂੰ। ਹੂੰ।
ਉਹ ਸਾਲੀ ਸੂਈ ਨਹੀਂ ਵਿਚਾਲੇ ਆਉਂਦੀ ਸੀ ਉਹਦੀ।
ਉਹ ਕਦੇ ਘੱਟ ਹੋ ਗਿਆ ਵੱਧ ਹੋ ਗਿਆ।
ਹਾਂ, ਕਨੈਕਟਰ ਉਹਦੇ 'ਚ ਤੇਲ ਪਾਉਂਦਾ ਹੀ ਰਹਿੰਦਾ ਸੀ, ਕਿਤੇ ਚਾਹ ਫੜ ਲਿਆ ਜਾਂ ਢਾਬੇ ਤੋਂ, ਜਾਂ ਐਂ ਫੜ ਲਿਆ।
ਕਨੈਕਟਰਾਂ ਦੀ ਬਹੁਤ ਰੇਲ ਬਣਾਉਂਦੇ ਸੀ ਨਾ।
ਬਹੁਤ ਬਾਬਾ ਕਨੈਕਟਰਾਂ ਦੇ ਕੁੱਟ ਪੈਂਦੀ ਸੀ।
ਹੂੰ।
ਕਨੈਕਟਰ ਕਿਹੜਾ ਘੱਟ ਹੁੰਦੇ ਸੀ, ਸੌਂ ਜਾਂਦੇ ਸੀ, ਮੰਨਦੇ ਨਹੀਂ ਸੀ।
ਮੰਨਦੇ ਨਹੀਂ ਸੀ ਹੈਂ।
ਹਾਂ, ਮੈਂ ਆਪ ਵੇਖਿਆ, ਮੈਂ ਆਪ ਕੰਡਕਟਰੀ ਕਰੀ ਹੈ।
ਅੱਛਾ।
ਬਾਹਰ ਨਿਕਲ ਕੇ ਐਂ ਟਾਇਰ ਵੇਖਣੇ ਹੁੰਦੇ ਸੀ ਟਾਰਚ ਨਾਲ, ਵੀ ਦੱਸ ਭਲਾ ਪੁੱਛਣ ਵਾਲਾ ਵੀ ਤੁਰੀ ਜਾਂਦੀ ਤੇ ਟਾਇਰ ਕਿਹੜਾ ਨਿਕਲ ਕੇ ਭੱਜ ਜਾਣਗੇ।
ਹਾਂ।
ਐਵੇਂ ਹੀ ਵੇਖੀ ਜਾਣਾ, ਬਾਹਰ ਸੌਂ ਜਾਣਾ, ਜਦੋਂ ਹਵਾ ਠੰਡੀ ਪੈਣੀ ਬਾਹਰ ਨੀਂਦ ਆ ਜਾਣੀ, ਹੱਥ ਐਂ ਰਹਿਣਾ ਟਾਰਚ ਡਿੱਗ ਪੈਣੀ, ਐਵੇਂ ਹੱਥ ਐਂ ਕਰਕੇ ਬੈਠ ਕੇ ਮੁੜ ਕੇ ਜਦੋਂ ਵੇਖਣਾ ਟਾਰਚ ਹੈ ਨਹੀਂ, ਫਿਰ ਵਿੱਚ ਬਹਿ ਜਾਣਾ। ਗਾਂਹ ਜਾ ਕੇ ਇੱਥੇ ਹੀ ਰੱਖੀ ਸੀ ਬੈਟਰੀ, ਕਿੱਧਰ ਗਈ? ਉਹਨੇ ਕਹਿਣਾ ਸਾਲਿਆ ਸੁੱਤਾ ਹੋਵੇਂਗਾ। ਨਾ ਮੈਂ ਨਹੀਂ ਸੁੱਤਾ।
ਹਾਂ।
ਮੰਨਦਾ ਹੀ ਨਹੀਂ ਕਨੈਕਟਰ ਯਾਰ, ਜਾ ਗਾ ਸੁੱਤਾ ਪਿਆ ਮੰਨ ਜੇ ਉਹ ਨਾ, ਮੇਰਾ ਕਨੈਕਟਰ ਨਾ ਮੰਨੇ।
ਮੰਨਦਾ ਨਹੀਂ ਹੈ।
ਮੈਂ ਕਿਹਾ ਬਾਈ ਮੰਨ ਜਾ, ਅਸੀਂ ਵੀ ਨਹੀਂ ਮੰਨਦੇ ਹੁੰਦੇ ਸੀ।
ਹੂੰ।
ਬੈਟਰੀ ਤੂੰ ਸਿੜਤੀ, ਮੈਂ ਕਿਹਾ ਮੈਨੂੰ ਪਤਾ ਹੈ। ਇੱਕ ਦਿਨ ਕੁੰਡੀ ਨਾ ਕੋਲੇ ਟਾਇਰ ਖੜਕਾਉਣ ਵਾਲੀ, ਮੈਂ ਕਿਹਾ ਉਹ ਵੀ ਸਿੜਤੀ ਤੂੰ, ਬਾਹਰ ਹੋਊਗੀ। ਮੈਂ ਕਿਹਾ ਹਵਾ ਠੰਡੀ ਪਈ, ਨੀਂਦ ਆ ਗਈ, ਸਿੜਤੀ।
ਫਿਰਦੀ।
ਮੈਂ ਸੌਂਦਾ ਹੀ ਨਹੀਂ ਕਹਿੰਦਾ।
ਹੂੰ।
ਇੱਕ ਦਿਨ ਮੈਂ ਲਾਈਟਾਂ ਜਗਾ ਲਈਆਂ ਤੇ ਅੱਖਾਂ ਬੰਦ, ਜਦੋਂ ਮੈਂ ਲਾਈਟਾਂ ਜਗਾਈਆਂ ਖੋਲ ਲਈਆਂ, ਮੈਂ ਕਿਹਾ ਹੁਣ ਇਹ ਤਾਂ ਮੈਂ ਊਂ ਬੰਦ ਕਰੀਆਂ ਸੀ ਊਂ।
ਹੂੰ।
ਮੈਂ ਕਿਹਾ ਸਾਲਿਆ ਭਗਤੀ ਤੇ ਬੈਠਾ, ਮੈਂ ਕਿਹਾ ਤੇਰੀਆਂ ਮਿਚ ਗਿਆ। ਕਹਿੰਦਾ ਨਾ। ਮੈਂ ਕੀ ਕਰਿਆ, ਇੱਕ ਦਿਨ ਉਹ ਗੱਡੀ ਚਲਾਈ ਜਾਂਦਾ, ਮੈਂ ਗੱਡੀ ਚਲਾਉਂਦੇ ਚਲਾਉਂਦੇ ਨੇ ਮੈਂ ਉਹ ਸੁੱਤਾ ਪਿਆ, ਮੈਂ ਛੱਡ ਕੇ ਸਟੀਅਰਿੰਗ, ਖੱਡੇ ਹੁੰਦੇ ਸੀ, ਹੌਲੀ ਹੌਲੀ ਜਾਂਦੇ ਹੁੰਦੇ ਗੁਹਾਟੀ ਨੂੰ, ਮੈਂ ਬੋਰਨਟ ਤੇ ਬਹਿ ਗਿਆ, ਆ ਕੇ ਇੱਕ ਹੱਥ ਨਾਲ ਸਟੀਅਰਿੰਗ ਫੜ ਕੇ ਦੂਜੇ ਪਾਸੇ ਦੀ ਲਪੇੜਾ ਮਾਰਿਆ ਖੱਚ ਕੇ, ਜਾ ਕੇ ਮੈਂ ਸਟੀਅਰਿੰਗ ਤੇ ਬਹਿ ਗਿਆ, ਜਾਲੀ ਚੜਾ ਲਈ।
ਹੂੰ।
ਉਹ ਬੰਦੇ, ਉਹ ਬੰਦੇ, ਬੰਦੇ, ਬੰਦੇ। ਮੈਂ ਕਿੱਥੇ? ਤਾਂ ਚੜ ਗਿਆ, ਤਾਂ ਚੜ ਗਿਆ ਬੰਦਾ। ਕਹਿੰਦਾ, ਮੈਂ ਕਿਹਾ ਪੱਕੀ ਗੱਲ ਆ? ਕਹਿੰਦਾ ਮੇਰੇ ਲੱਫੜ ਮਾਰ ਕੇ ਗਿਆ। ਮੈਂ ਕਿਹਾ ਸਹੁੰ ਖਾ। ਕਹਿੰਦਾ ਹਾਂ। ਮੈਂ ਕਿਹਾ ਚੜ ਜਾ ਤਾਂ ਫਿਰ। ਕਹਿੰਦਾ ਲੈ ਮਰਨਾ ਉੱਤੇ ਐ, ਤੂੰ ਗੱਡੀ ਭਜਾ।
<laughs> ਹਾਂ।
ਮੈਂ ਕਿਹਾ ਵੇਖੀ ਕਿਤੇ ਸੌਂ ਤਾਂ ਨਹੀਂ ਗਿਆ ਸੀ। ਉਹ ਨਾ ਯਾਰ, ਮੈਂ ਜਾਗਦਾ ਬੈਠਾ। ਮੈਂ ਕਿਹਾ ਲਫੇੜਾ ਮੈਂ ਮਾਰਿਆ ਤੇਰੇ ਨਾਲ, ਇੱਧਰਲੇ ਪਾਸੇ ਕਿਵੇਂ ਮਾਰਿਆ? ਕਹਿੰਦਾ, ਮੈਂ ਕਿਹਾ ਬੋਰਨਟ ਤੇ ਬਹਿ ਕੇ ਮਾਰਿਆ ਤੇਰੇ ਕੋਲੇ, ਤੂੰ ਕਹਿੰਦਾ ਮੈਂ ਸੌਂਦਾ ਨਹੀਂ। ਅੱਜ ਅੱਖ ਲੱਗ ਗਈ ਸੀ। ਕਹਿੰਦਾ ਮੰਨਿਆ ਪਹਿਲਾਂ ਵਾਲਾ ਵੀ ਨਹੀਂ, ਪਹਿਲਾਂ ਵਾਲਾ ਫੇਰ ਵੀ ਨਹੀਂ ਮੰਨਿਆ। ਕਹਿੰਦਾ ਅੱਜ ਅੱਖ ਲੱਗੀ।
<laughs> ਅੱਜ ਅੱਖ ਲੱਗ ਗਈ ਸੀ ਕਹਿੰਦਾ ਹੈਂ।
ਮੈਂ ਕਿਹਾ ਨਹੀਂ ਮੰਨਣਾ ਭਰਾਵਾ।
ਪਹਿਲਾਂ ਲਟੇਰੇ ਵੀ ਪੈ ਜਾਂਦੇ ਸੀ ਨਾ, ਸੱਚੀ ਪੈ ਜਾਂਦੇ।
ਬਹੁਤ ਪੈਂਦੇ ਸੀ ਬਈ, ਬਹੁਤ ਗੱਡੀਆਂ ਲੁੱਟਦੇ ਸੀ, ਬਹੁਤ ਡਰਾਈਵਰ ਮਾਰੇ ਆ, ਬਹੁਤ ਡਰਾਈਵਰਾਂ ਦੇ ਟਾਇਰ ਪਾ ਪਾ ਸਾੜੇ ਆ ਉੱਤੇ।
ਹੂੰ। ਹੂੰ।
ਟੁਕੜਾ ਝਾੜ ਜੰਗਲ ਹੁੰਦਾ ਸੀ, ਹਾਂਸੀ ਮਾਰਾ ਜੰਗਲ ਹੁੰਦਾ ਸੀ, ਮਿਲਟਰੀ ਸੀ ਵਿਚਾਰੀ, ਥੋੜੇ ਬਾਹਲੇ ਬਚਾਉਂਦੇ ਸੀ ਬੰਦੇ, ਨਹੀਂ ਤਾਂ ਆਪਾਂ ਨੂੰ ਬਚਾਉਣ ਵਾਲਾ ਉਧਰ ਕੋਈ ਨਹੀਂ, ਮਾਰਨ ਵਾਲੇ ਹੀ ਆਉਂਦੇ, ਮਾਰਨ ਵਾਲੇ ਹੀ ਸਾਰੇ, ਬਚਾਉਣ ਵਾਲਾ ਕੋਈ ਨਹੀਂ।
ਹੂੰ। ਮਾਰ। ਹੂੰ।
ਕਿਉਂਕਿ ਉੱਥੇ ਕੌਣ ਆ ਯਾਰ ਟਰੱਕ ਵਾਲੇ ਦਾ ਬਈ, ਜਿਹੜਾ ਜੀ ਕਰਦਾ ਲੁੱਟ ਕੇ ਲੈ ਜਾਂਦਾ ਯਾਰ, ਜਿਹੜਾ ਜੀ ਕਰਦਾ ਖੋਹ ਕੇ ਲੈ ਜੂ ਯਾਰ।
ਹੂੰ।
ਆਪਾਂ ਕੀ ਕਰ ਲਾਂਗੇ ਉਹਨਾਂ ਦੀ ਸਟੇਟ 'ਚ ਯਾਰ।
ਇੱਕ ਬਾਬਾ ਟਰੱਕਾਂ ਨੂੰ ਲੁੱਚਾ ਕਾਹਤੋਂ ਕਹਿੰਦੇ ਹੁੰਦੇ ਸੀ? ਥੋੜਾ ਇਹ ਸ਼ਬਦ ਕਾਹਤੋਂ ਵਰਤਦੇ?
ਇਹ ਦੇਖੋ, ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਜਦੋਂ ਕਲਕੱਤੇ ਵਾਲੇ ਡਰਾਈਵਰ ਦੇ ਰਿਸ਼ਤਾ ਕਰਨ ਨੂੰ ਲੋਕ ਮਾਣ ਮਹਿਸੂਸ ਕਰਦੇ ਹੁੰਦੇ ਸੀ, ਠੀਕ ਹੈ।
ਠੀਕ ਹੈ।
ਉਦੋਂ ਬਾਅਦ ਵਾਲਾ ਜਿਹੜਾ ਪੋਜ ਆ ਥੋੜਾ ਜਿਹਾ ਉਹ ਆ ਗਿਆ ਸੀ ਉਹ ਜਿਹਾ ਬਈ,
ਹੂੰ।
ਮਤਲਬ ਕਿ ਐਵੇਂ ਤੁਰੀ ਜਾਂਦੀ ਬੁੜੀ ਨੂੰ ਦੇਖ ਐਵੇਂ ਤੁਰੇ ਜਾਂਦੇ ਨੇ ਵੀ ਦੱਸ ਕੀ ਮਿਲ ਗਿਆ ਹੈਂ, ਵੀ ਕੁਛ ਮਿਲ ਗਿਆ ਕਿ ਇਹਦੀ ਧੀ ਭੈਣ ਜਾਂਦੀ ਯਾਰ ਤੂੰ ਬਾਜ ਮਾਰਦਾ।
ਹਾਂ। ਹਾਂ।
ਉਹ ਪੋਜ ਸੀਗਾ ਬਾਈ ਉਹਨਾਂ ਦਾ ਕਰਕੇ।
ਹੂੰ।
ਫਿਰ ਹੁਣ ਜਿਹੜੇ ਡਰਾਈਵਰ ਆ ਮੁੰਡੇ ਪੜ੍ਹੇ ਲਿਖੇ ਆ, ਸਿਆਣੇ ਆ, ਹੁਣ ਤਾਂ ਮਤਲਬ ਹੀ ਨਹੀਂ ਕੋਈ ਬਈ ਇਹੋ ਜਿਹਾ ਬੰਦਾ ਹੋਵੇ, ਠੀਕ ਹੈ।
ਹੂੰ। ਹੁਣ ਤਾਂ ਇਹੋ ਜਿਹੀ ਗੱਲ ਰਹੀ ਨਹੀਂ ਹੈ ਨਾ।
ਹੁਣ ਵੈਸੇ ਹੀ ਧੰਦਾ ਬਦਨਾਮ ਹੋ ਗਿਆ, ਪੈਸੇ ਨਹੀਂ ਬਚਦੇ।
ਪੈਸੇ ਨਹੀਂ ਬਾਈ।
ਹੁਣ ਅਗਲਾ ਕਹਿੰਦਾ ਰਿਸ਼ਤਾ ਕਰਨ ਨਾਲ ਛੱਡ ਕਿਹੜਾ। ਹੁਣ ਜਿਹੜੇ ਕੈਨੇਡਾ ਅਮਰੀਕਾ 'ਚ ਤਾਂ ਉਹ ਵੀ ਤਾਂ ਡਰਾਈਵਰ ਹੀ ਹੈ, ਉਹਨਾਂ ਦੀ ਇੱਜ਼ਤ ਕਾਹਤੋਂ ਕਰਦੇ ਆ?
ਡਰਾਈਵਰ ਹੀ ਹੈ। ਹੂੰ।
ਗੱਲ ਤਾਂ ਇੱਜ਼ਤ ਬੰਦੇ ਦੀ ਤਾਂ ਹੈ ਹੀ ਨਹੀਂ ਇੱਥੇ, ਪੈਸੇ ਦੀ ਹੈ।
ਇਹ ਵੀ ਗੱਲ ਸਹੀ ਹੈ।
ਬੰਦੇ ਦੀ ਇੱਜ਼ਤ ਕੋਈ ਨਹੀਂ ਕਰਦਾ, ਪੈਸੇ ਦੀ ਇੱਜ਼ਤ ਫੁੱਲ ਹੈ।
ਨਾ। ਜੇ ਕੰਮ ਜਿਹੜਾ ਮਰਜ਼ੀ ਹੋਵੇ, ਬਸ ਪੈਸਾ ਹੋਵੇ ਉਹ 'ਚ।
ਪੈਸਾ ਹੋਵੇ, ਤੁਹਾਨੂੰ ਮਾਂ ਪਿਓ ਵੀ ਪੈਸੇ ਨਾਲ ਮਿਲਣਾ ਯਾਰ। ਅੱਜ ਜੇ ਦੋ ਭਰਾ, ਜਿਹੜੇ ਭਰਾ ਕੋਲੇ ਪੈਸਾ ਮਾਂ ਪਿਓ ਉਧਰ ਜਾਊਗਾ, ਦੂਜੇ ਵੱਲ ਜਾਂਦਾ ਨਹੀਂ।
ਇਹ ਵੀ ਗੱਲ ਸਹੀ। ਹੂੰ।
ਜਿੱਦੇ ਤੁਹਾਡੇ ਕੋਲੇ ਆ ਗਏ ਮਾਂ ਪਿਓ ਇੱਧਰ ਆ ਜੂ।
ਹੂੰ।
ਪੈਸੇ ਨਾਲ।
ਸਾਰੀ ਖੇਡ ਹੀ ਪੈਸੇ ਦੀ ਹੋ ਗਈ।
ਮੈਂ ਤਾਂ ਦੇਖ ਲਿਆ ਬਾਈ, ਭੈਣ ਭਰਾ ਮਾਂ ਪਿਓ ਸਭ ਪੈਸੇ ਨਾਲ ਹੈ।
ਰਿਸ਼ਤੇ ਪੈਸੇ ਦੇ ਰਹਿ ਗਏ।
ਬਸ ਖੂਨ ਸਫੈਦ ਹੋ ਗਿਆ।
ਹੂੰ।
5-5 ਸਾਲ ਦੀਆਂ ਬੱਚੀਆਂ ਨਾਲ ਰੇਪ ਹੋਈ ਜਾਂਦੇ ਇੱਥੇ, ਕੋਈ ਕਾਨੂੰਨ ਨਹੀਂ।
ਹੂੰ। ਹੂੰ।
ਜਿਵੇਂ ਅਗਰ ਕਹਿੰਦਾ ਸੌਦਗਾ 'ਚ ਸਿਰ ਕਲਮ ਕਰ ਦਿੰਦੇ ਆ, ਮੈਂ ਕਿਹਾ ਇੱਥੇ ਨਜਾਇਜ਼ ਬੰਦੇ ਹੱਥ ਨੂੰ 1000 ਵੱਢਿਆ ਜਾਇਆ ਕਰੂ ਆਪਣੇ ਤਾਂ।
ਹੂੰ।
ਹੈਂ, ਅਗਲਾ ਦੇ ਕੇ ਥਾਣੇਦਾਰ ਨੂੰ 10,000 ਰੁਪਈਆ ਕਹਿ ਕਰੂ ਇਹ ਤੇ ਪਾ ਦੇ।
ਹੂੰ।
ਇੱਥੇ ਤਾਂ ਹੱਥ ਨੂੰ ਕਈਆਂ ਦੇ ਸਿਰ ਲੈ ਜਾਣਗੇ ਨਜਾਇਜ਼ ਹੀ। ਉਹ ਪੁਲਿਸ ਵੀ ਜਾਇਜ਼ ਕਰਦੀ ਆ ਤਾਂ ਸਿਰ ਕਲਮ ਹੁੰਦੇ ਉੱਥੇ।
ਸਹੀ ਗੱਲ ਹੈ।
ਉੱਥੇ ਬੰਦਾ ਵੀ ਸੱਚਾ ਹੁੰਦਾ, ਸਾਰਾ ਕੁਝ ਦੇਖ ਪਰਖ ਕੇ ਫੇਰ ਕਰਿਆ ਜਾਂਦਾ।
ਸਹੀ ਗੱਲ ਹੈ। ਹੂੰ।
ਆਪਣੇ ਉਹ ਕੰਮ ਹੋਣਾ ਨਹੀਂ। ਜਾਂ ਆਪਣੇ ਹਾਂ ਕਹਿੰਦੇ ਨਸ਼ੇ ਆਏ ਆ, ਜਾਂ ਐਡਾ ਵੀ ਨਸ਼ਾ ਨਹੀਂ ਆਪਣੇ ਹੈਗਾ ਬਾਈ ਜਿੱਡਾ ਬਣਾਇਆ ਵਾ।
ਅੱਛਾ ਜੀ। ਰੌਲਾ ਤਾਂ ਬਾਹਲਾ।
ਰੌਲਾ ਬਹੁਤ ਜ਼ਿਆਦਾ ਆ, ਆਪਣੇ ਨਾਲੋਂ ਜ਼ਿਆਦਾ ਰਾਜਸਥਾਨ 'ਚ ਹੈ, ਆਪਣੇ ਨਾਲੋਂ ਜ਼ਿਆਦਾ ਗੁਜਰਾਤ 'ਚ ਹੈ, ਆਪਣੇ ਨਾਲੋਂ ਜ਼ਿਆਦਾ ਬੰਬੇ ਹੈ।
ਠੀਕ ਹੈ।
ਕਈ ਗੁਣਾ ਜ਼ਿਆਦਾ ਨਸ਼ੇ ਆ ਆਪਣੇ ਨਾਲ ਉੱਧਰ।
ਠੀਕ ਹੈ।
ਆਪਾਂ ਬਦਨਾਮ ਹੈ। ਆਪਾਂ ਬਦਨਾਮ ਕਿਵੇਂ ਆ?
ਹੂੰ।
ਉਹਨਾਂ ਦੀਆਂ ਬੁੜੀਆਂ ਵੀ ਫੀਮ ਖਾਂਦੀਆਂ ਯਾਰ, ਰਾਜਸਥਾਨ ਵਾਲਿਆਂ ਦੀਆਂ ਯਾਰ, ਬੰਦਿਆਂ ਨੇ ਤਾਂ ਖਾਣੀ ਖਾਣੀ ਹੈ।
ਠੀਕ ਹੈ। ਠੀਕ ਹੈ।
ਠੀਕ ਹੈ, ਇੱਕ MD ਨਸ਼ਾ, ਨਵਾਂ ਨਸ਼ਾ MD, ਤਮੋ ਗੁਟਕੇ 'ਚ ਪਾ ਕੇ ਖਾਂਦੇ ਆ ਉਹ।
ਹੂੰ।
ਉਹਨੇ ਘਰ ਪੱਟ ਤੇ ਰਾਜਸਥਾਨ ਦੇ ਬਈ ਯਾਰ, 80-80 ਲੱਖ ਦਾ, ਕਰੋੜ ਕਰੋੜ ਦਾ MD ਖਾ ਗਏ ਯਾਰ ਲੋਕ।
ਅੱਛਾ ਜੀ।
ਹਾਂ, ਫਿਰ ਚਿੱਟਾ, ਫਿਰ ਸਮੈਕ MP 'ਚ, ਮੈਂ ਕਹਿੰਦਾ ਯਾਰ ਘਰ ਬਰਬਾਦ ਹੋਏ ਪਏ ਲੋਕਾਂ ਦੇ ਉੱਥੇ।
ਹੂੰ। ਹੂੰ।
ਆਪਣੇ ਤਾਂ ਕੁਛ ਵੀ ਨਹੀਂ, ਆਪਣੇ ਤਾਂ ਦਾਗ ਲਾਇਆ ਜਾਂਦਾ ਯਾਰ, Punjab ਨਸ਼ੇੜੀ ਆ, ਬਸ ਆਹ ਗੱਲ ਹੈ।
ਹੂੰ।
ਹੁਣ ਤੁਸੀਂ ਵੇਖੋ ਆਪਾਂ ਕਿੰਨੇ ਜਾਣੇ ਬੈਠੇ ਆ, ਕਿੰਨੇ ਕੁ ਡਿੱਗਦੇ ਫਿਰਦੇ ਆ ਯਾਰ।
ਹੂੰ। ਸਹੀ ਗੱਲ ਹੈ।
ਠੀਕ ਹੈ, ਆਪਣਾ ਤੁਸੀਂ 100 ਬੰਦਾ ਇਕੱਠਾ ਕਰ ਲਓ, 100 ਚੋਂ 1 2 4 ਹੋਣਗੇ ਯਾਰ।
ਹੂੰ। ਹੂੰ।
ਇਹਦਾ ਮਤਲਬ ਇਹ ਥੋੜੀ ਸਾਰਾ Punjab ਹੀ ਹੈ ਯਾਰ।
ਹੂੰ।
ਇਹ ਇੱਕ ਚਾਲ ਹੈ ਵੀ Punjab ਨੂੰ ਨਸ਼ੇੜੀ ਦਾ ਟੈਗ ਦੇ ਦਿਓ, ਟੈਗ ਦਿੱਤਾ ਜਾਂਦਾ।
ਹੂੰ। ਟੈਗ ਦਿੱਤਾ।
ਸਾਰੀਆਂ ਸਟੇਟਾਂ 'ਚ ਹੀ ਨਸ਼ਾ ਬਾਈ, ਸਾਰੇ ਹੀ ਫੁੱਲ ਵਿਕਦਾ, ਕੋਈ ਸਰਕਾਰ ਨਹੀਂ ਬੰਦ ਕਰ ਸਕਦੀ ਇਹਨੂੰ।
ਹੂੰ।
ਡੋਡੇ ਫੀਮ ਸਰਕਾਰ ਬੰਦ ਕਰਾ ਦੂ, ਮੈਂ ਮੰਨਦਾ ਡੋਡੇ ਦੀ ਕੁਆਂਟੀਟੀ ਜ਼ਿਆਦਾ ਹੁੰਦੀ ਹੈ, ਫੜੇ ਜਾਣਗੇ। ਇਹ ਜਿਹੜਾ ਚਿੱਟਾ ਹੁਣ ਇੰਨਾ, ਉਹ ਤੇ ਪੁਲਿਸ ਖੜੀ ਹੈ, ਇੱਥੇ ਸਿੱਟ ਤਾਂ ਕੀ ਫੜ ਲੈਣਗੇ ਯਾਰ ਉਹ।
ਕੀ ਫੜਦਾ।
ਠੀਕ ਹੈ, ਜੇ ਕੋਈ ਵੱਡਾ ਫੜਿਆ ਜਾਂਦਾ, ਹੁਣ ਗੁਜਰਾਤ 'ਚ ਫੜਿਆ ਗਿਆ, ਅਡਾਨੀ ਦਾ ਸੀਗਾ, ਪੂਰਾ ਕੰਟੇਨਰ ਹੀ ਫੜਿਆ ਗਿਆ, ਮੁੜ ਕੇ ਗੱਲ ਆਈ ਹੈ, ਉਹਨੇ Punjab ਹੀ ਆਉਣਾ, ਬੇੜਾ ਗਰਕ ਕਰਨਾ ਯਾਰ।
ਸਹੀ ਹੈ। ਹੂੰ। ਹੂੰ। ਬੇੜਾ ਗਰਕ।
ਸਾਡੇ ਨੌਜਵਾਨ ਨਾ ਤਾਂ ਫੌਜ 'ਚ ਭਰਤੀ ਹੋਣ, ਨਾ ਕਿਤੇ ਜਾਣ, ਤੇ ਮਗਰੋਂ ਕੀ ਕਰਨਗੇ?
ਹੂੰ।
ਮੁੜ ਕੇ ਤਾਂ ਉਹ ਦੂਜੇ ਰਹਿ ਜਾਣਗੇ, ਜਿਵੇਂ ਉਹ ਕਹਿੰਦਾ ਹੁੰਦਾ ਸੀ ਮਰਾਸੀ ਫੌਜ 'ਚ ਭਰਤੀ ਕਰ ਲਿਆ ਸੀ, ਉਧਰੋਂ ਲੜਾਈ ਲੱਗੀ ਵੀ ਸੀ ਤੇ ਉਹ ਨਾਲ ਦੇ ਸਾਰੇ ਮਰ ਗਏ, ਰਹਿ ਗਿਆ ਇਕੱਲਾ ਮਰਾਸੀ।
ਅੱਛਾ। ਠੀਕ ਹੈ। ਹੂੰ।
ਮਰਾਸੀ ਨੇ ਹੁਣ ਗੋਲੀ ਤਾਂ ਚਲਾਈ ਨਹੀਂ, ਬਾਹਰ ਟੋਲੇ ਪਿਆ ਸੀ।
ਹੂੰ।
ਉਹਨੇ ਕਿਹਾ ਯਾਰ ਹੁਣ ਅਫਸਰ ਆ ਗਏ ਤਾਂ ਜਮਾਂ ਹੀ ਮਾਰੇ ਜਾਵਾਂਗੇ, ਹਨਾ।
ਹੂੰ।
ਉਹਨਾਂ ਨੇ ਕਹਿਣਾ ਸਾਲਿਆ ਵੀ ਤੇਰੇ ਕਿਉਂ ਨਹੀਂ ਵੱਜੀ?
ਹੂੰ।
ਉਹ ਕਹਿੰਦਾ ਆਪਾਂ ਵੀ ਮਰ ਜਾਂਦੇ ਹਾਂ।
ਹੂੰ।
ਉਹ ਮਰ ਗਿਆ ਵਿਚਾਰਾ, ਕਾਰਤੂਸ ਐ ਕੱਛ ਜੀ ਚ ਲੈ ਲਿਆ ਉਹਨੇ, ਕੱਛ ਜੀ ਚ ਲੈ ਕੇ ਮਰ ਗਿਆ।
ਠੀਕ ਹੈ। ਹਾਂ। ਅੱਛਾ, ਨਕਲੀ?
ਹਾਂ ਨਾ, ਕਾਰਤੂਸ ਤਾਂ ਓਰੀਜਨਲ ਹੀ ਸੀ, ਉਵੇਂ ਸਾਬਤਾ ਹੀ ਕੱਛ ਚ ਲੈ ਕੇ ਮਰ ਗਿਆ ਵੀ ਕਹਿਣਗੇ ਇੱਥੇ ਵੱਜਿਆ ਇਹਦੇ।
ਅੱਛਾ। ਹਾਂ।
ਉਧਰੋਂ ਅਫਸਰ ਆ ਗਏ, ਉਹ ਕਹਿੰਦਾ ਇਹਦੇ ਵੇਖ ਲੈ ਕਾਰਤੂਸ ਅਜੇ ਆ ਪਿਆ, ਕਹਿੰਦਾ ਅੱਧਾ ਵੱਧਾ ਹੀ ਆ ਵਿਚਾਰੇ ਦੇ ਯਾਰ।
ਹਾਂ।
ਕਹਿੰਦਾ ਵੇਖ ਲਾ, ਕਹਿੰਦੇ ਇਹਦੀ ਮੌਤ ਵੀ ਹੈ ਨਾ। ਉਹ ਉੱਠ ਕੇ ਕਹਿੰਦਾ ਸ਼ਹੀਦਾਂ ਨੂੰ ਟਿੱਚਰਾਂ ਨਾ ਕਰੋ ਜੀ। ਉਹਨਾਂ ਨੇ ਢਾਹ ਲਿਆ, ਕਹਿੰਦਾ ਸਾਲਾ ਸ਼ਹੀਦੀ ਦਾ, ਕਹਿੰਦਾ ਸਾਲਾ ਝਾਕਦਾ ਹੀ ਪਿਆ ਪਿਆ ਦਾ ਬਾਟੋਲੇ ਸੀ, ਗੋਲੀ ਤਾਂ ਚਲਾਈ ਨਹੀਂ ਹਨਾ। ਉਹ ਰਹਿ ਜਾਣਗੇ ਫਿਰ ਫੌਜ 'ਚ, ਵੀ ਫੌਜ ਉਹ ਆਉਂਦੀ ਆ ਵੀ ਆਪਾਂ ਨਿਕਲ ਚੱਲੋ।
ਨਿਕਲ ਚੱਲੋ।
ਤੇ ਜਾਂ ਭਰਾਵਾ ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿਹੜੇ ਦੇਸ਼ ਨਾਲ ਲੜਨਾ ਚਿੱਟੇ ਵਾਲੇ ਨੂੰ ਭੇਜ ਦਿਓ, ਉਹਨਾਂ ਨੂੰ ਦੇ ਕੇ ਪੈਕਟ ਪੈਕਟ ਚਿੱਟੇ ਦਾ, ਉਹਨਾਂ ਨੂੰ ਕਹਾ ਚੱਕੋ ਅਸਲੇ ਤੇ ਆਹ ਚੱਕੋ ਚਿੱਟਾ ਤੇ ਫੜਾ ਦਿਓ ਕਰਦਾ।
ਹੂੰ। ਹਾਂ,
ਊਂ ਵੀ ਵਿਚਾਰੇ ਮਰੇ ਹੀ ਹੈ, ਕੀ ਪਤਾ ਉਹਨਾਂ ਲੈ ਜਾਣਗੇ ਧੱਕ ਕੇ ਬਾਬਾ, ਉਹ ਨਸ਼ੇ ਦੀ ਲੋਰ ਚ ਉਹ ਨਹੀਂ ਹਟਦੇ ਪਿੱਛੇ, ਕਿਉਂਕਿ ਇਹ ਚਿੱਟਾ ਚੀਜ਼ ਇਹੋ ਜਿਹੀ ਹੈ ਤਾਂ ਜੇ ਥਾਣੇ ਵਾਲੇ ਕੁੱਟੀ ਜਾਂਦੇ ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਹੈਂ।
ਸਹੀ ਗੱਲ ਆ। ਪਤਾ ਹੀ ਲੱਗਦਾ ਇਹਨਾਂ ਨੂੰ, ਪਤਾ ਹੀ ਲੱਗਦਾ। ਥਾਣੇ ਵਾਲੇ ਹੁਣ ਕੁੱਟਦੇ ਨਹੀਂ ਜਿੰਨਾ ਚਿਰ ਚਿੱਟਾ ਲੱਗਿਆ ਹੁੰਦਾ ਉਹਦਾ।
ਹਾਂ, ਹੁਣ ਪਤਾ ਵੀ ਇਹਨੂੰ ਕੀ ਮਤਲਬ ਕੰਧ 'ਚ ਡੰਡੇ ਮਾਰਨਾ ਤੇ ਉਹਨੂੰ ਉਧਰ ਧੱਕਣ ਵੀ ਚੱਲ ਕਾਕਾ।
ਹੂੰ।
ਮੈਂ ਸੁਣੀ ਇੱਕ ਗੱਲ, ਕਹਿੰਦੇ ਕਿਹੜੇ ਆ ਫੌਜੀ ਸੀਗੇ, ਉਹਨਾਂ ਨੂੰ ਚਿੱਟਾ ਦਿੱਤਾ, ਚਾਰ ਜਾਣੇ ਸੀ, ਉਹਨਾਂ ਨੇ ਚੌਂਕੀ ਚਕਾਤੀ ਪਾਕਿਸਤਾਨ ਦੀ ਇੱਕ ਪਤੰਦਰਾਂ ਨੇ, ਕਹਿੰਦੇ ਫਾਇਰਿੰਗ ਹੀ ਨਹੀਂ ਬੰਦ ਕਰੀ। ਦੋ ਆ ਕੇ ਪੀਣ ਲੱਗ ਜਾ ਕਰਨ, ਦੋ ਗੋਲੀ ਚਲਾਉਣ ਲੱਗ ਜਾ ਕਰਨ, ਦਗੜ ਤੂੰ ਦਗੜ ਤੂੰ, ਦੋ ਆ ਜਾ ਕਰਨ, ਦੋ ਉਹਨਾਂ ਨੇ ਅਫਸਰ ਬਣਾ ਕੇ ਹੀ ਲਾਹੇ ਉੱਤੋਂ। ਉਹ ਕਹਿੰਦੇ ਆ ਜਾਓ ਭੈਣ ਚੋ, ਤੁਸੀਂ ਤਾਂ ਬਹੁਤ ਤਕੜੇ ਬੰਦੇ ਆ ਯਾਰ, ਅਸੀਂ ਤਾਂ ਭੁੱਲੇ ਹੀ ਰਹੇ।
ਅੱਛਾ ਅੱਛਾ, ਫਿਰ ਤੋਂ ਬੱਸ ਡਰਾਈਵਰੀ ਤੋਂ ਬਾਅਦ ਫਿਰ ਕੀ ਕੀਤਾ ਅੱਗੇ?
ਫਿਰ ਢਾਬੇ ਨਾ, ਫਿਰ ਪਹਿਲਾਂ ਮੈਂ ਬਦਮਾਸ਼ੀ ਲਾਈਨ ਚ ਆ ਗਿਆ ਜੀ, ਫੁੱਲ ਕਰੀ ਹੈ, ਫੁੱਲ।
ਅੱਛਾ, ਢਾਬੇ। ਅੱਛਾ, ਬਦਮਾਸ਼ੀ ਵੀ ਕੀਤੀ ਹੈ। ਕਿਵੇਂ?